ਸਵੇਰ ਹੋ ਗਈ ਸੀਗੀ, ਉੱਠ ਗਏ ਸੀਗੇ ਸਾਰੇ ਜਾਣੇ। ਮੈਂ ਕਿਹਾ ਚਲੋ ਦੱਸ ਦਈਏ। ਤੇ ਨੂਰ ਦੀ ਮੰਮੀ ਵੀ ਆ ਗਈ ਸੀਗੀ। ਨੂਰ ਦੀ ਮੰਮੀ ਦੁੱਧ ਚੋ ਕੇ ਆ ਸਾਰੇ ਭਾਂਡੇ ਮੈਂ ਮਾਂਜਦੇ ਸੀ ਸਵੇਰੇ। ਨੂਰ ਦੀ ਮੰਮੀ ਦੁੱਧ ਲੈਣ ਜਾਂਦੀ ਆ। ਹੋਰ?
ਨੂਰ ਚਲਾ ਗਿਆ ਸਕੂਲ?
ਨੂਰ ਚਲਾ ਗਿਆ। ਹੋਰ?
ਰੋਂਦਾ ਤਾਂ ਨਹੀਂ ਸੀਗਾ?
ਉਹ ਰੋਂਦਾ ਨਹੀਂ ਸੀਗਾ।
ਅੱਛਾ।
ਤੇ ਐਂ ਜੇ ਕਰਕੇ ਬਹਿ ਜਾ ਨਾ, ਐ ਮੁੜ ਕੇ ਬੜਾ ਹਨਾ, ਗਰਮੀ ਬੜੀ ਆ।
ਮੁੜਕਾ ਹੀ ਬਹੁਤ ਆਂਦਾ। ਹਾਂ।
ਤੇ ਸਾਡੇ ਵਲੌਗ ਨੂੰ ਏਦਾਂ ਹੀ ਪਿਆਰ ਦਿੰਦੇ ਰਹੋ। ਤੇ ਨੂਰ ਦੀ ਮੰਮੀ ਪਾਣੀ ਪੀ ਜਾਂਦੀ ਹੈ।
ਪੀਣਾ ਪਾਣੀ ਤੁਸੀਂ?
ਨਹੀਂ ਤੇ ਪੀ ਲਾ, ਪੀ ਲਾ, ਪੀ ਲਾ।
ਪੀਣਾ।
ਨੂਰ ਦੀ ਮੰਮੀ ਬੈਠੂਗੀ ਹੁਣ ਦੇਖ ਕੇ। ਨੂਰ ਦੀ ਮੰਮੀ ਬਹਿ ਗਈ। ਨੂਰ ਦੀ ਮੰਮੀ ਹੁਣ ਪਾਣੀ ਪੀਊਗੀ। ਮੈਨੂੰ ਛਿੱਕ ਜੀ ਆ ਗਈ।
ਕੁਲਫੀ ਮੰਗੀ ਜਾਂਦਾ ਸੀ। ਮੈਂ ਕਿਹਾ
ਨਹੀਂ, ਉਹ ਤਾਂ ਬਸ ਉਹਦਾ ਕੱਲਾ ਨਾਂ ਹੀ ਲੈਣਾ ਆਪਾਂ, ਉਹ ਵਿੱਚ ਨਹੀਂ ਲੈਣਾ, ਉਹਦਾ ਕੋਈ ਫਾਇਦਾ ਨਹੀਂ ਨੂਰ ਦਾ।
ਮੈਂ ਕਿਹਾ ਸ਼ਹਿਰ ਜਾਵਾਂਗੇ ਨਾ, ਉੱਥੋਂ ਤੇਰੇ ਪਾਪਾ ਦਵਾਉਣਗੇ।
ਮੈਂ ਕੁਝ ਨਹੀਂ ਲੈ ਕੇ ਦੇਣਾ। ਨੂਰ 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 ਲਾਈ ਹੈ। ਨੂਰ ਦਾ ਹੈ ਕੋਈ ਫਾਇਦਾ ਆਪਾਂ ਨੂੰ? ਬਸ ਵਿੱਚੋਂ ਲੰਘਾਤਾ ਪਹਿਲਾਂ ਪਹਿਲਾਂ ਬਸ। ਨੂਰ ਦੀ ਮੰਮੀ ਹੱਸੀ ਜਾਂਦੀ ਰਹਿੰਦੀ ਹੈ। ਨੂਰ ਦੀ ਮੰਮੀ ਆ ਦੇਖੋ ਤੁਸੀਂ, ਨੂਰ ਦੀ ਮੰਮੀ ਹੈ। ਨੂਰ ਦੀ ਮੰਮੀ, ਆਪਾਂ ਕੀ ਬਣਾਇਆ ਫਿਰ ਅੱਜ?
ਅੱਜ ਮੈਂ ਸੁੱਕੇ ਆਲੂ।
ਸੁੱਕੇ ਆਲੂ।
ਸੁੱਕੇ ਆਲੂ।
ਸੁੱਕੇ ਆਲੂ ਤੈਨੂੰ ਕਿਹਾ ਮੈਂ ਸੁੱਕੇ ਆਲੂ ਮੈਂ ਖਾਂਦਾ ਨਹੀਂ, ਤੇ ਫੇਰ ਤੂੰ ਸੁੱਕੇ ਆਲੂ ਬਣਾ ਦੇ।
ਕੀ ਖਾਓਗੇ? ਉਹ ਬਣਾ ਲਾਂਗੀ। ਕੀ ਖਾਓਗੇ?
ਚੱਲ ਸੁੱਕੇ ਆਲੂ ਖਾ ਹੀ ਨਹੀਂ, ਸੁੱਕੇ ਆਲੂ ਹੀ ਖਾ ਲੈਂਦੇ ਆ, ਕੋਈ ਗੱਲ ਨਹੀਂ। ਇੰਨੀ ਮਿਹਨਤ ਕੀਤੀ ਹੈ।
ਨੂਰ ਕਹਿੰਦਾ ਸੀ ਆਲੂ ਖਾਣੇ, ਮੈਂ ਤਾਂ ਬਣਾਏ ਸੀ। ਤੁਸੀਂ ਦੱਸ ਦਿਓ ਕੀ ਖਾਣੇ, ਕੀ ਬਣਾਵਾਂ ਮੈਂ?
ਉਹ ਨਹੀਂ, ਹੁਣ ਤੂੰ ਖਾ, ਤੂੰ ਹੁਣ ਜਾਏਂਗੀ ਤੇ ਫਰੇਮ ਚੋਂ ਆਊਟ ਹੋ ਜਾਏਂਗੀ ਨਾ, ਤੇ ਫਿਰ ਉਹ ਮੇਰਾ ਔਖਾ ਹੋ ਜਾਣਾ, ਮੈਨੂੰ ਫਿਰ ਗੱਲ ਨਹੀਂ ਆਉਣੀ।
ਨਹੀਂ ਨਹੀਂ,
ਆ ਨੂਰ ਦੀ ਮੰਮੀ ਬੈਠੀ ਹੈ। ਨੂਰ ਕੀ ਬਣਾ ਰਹੀ ਨੂਰ ਦੀ ਮੰਮੀ?
ਮੈਂ ਦਾਲ ਧਰੀ ਸੀ,
ਦਾਲ ਤਰੀ
ਦਾਲ ਧਰੀ ਸੀ।
ਦਿਖਾ ਦੇ ਲੋਕਾਂ ਨੂੰ, ਦਾਲ ਦਿਖਾ ਦੇ।
ਪਾਣੀ ਥੋੜਾ ਹੋਰ ਪਾਣਾ ਪੈਣਾ। ਤੁਸੀਂ ਲਿਆ ਦਿਓਗੇ ਮੈਨੂੰ ਪਾਣੀ ਕਿ ਮੈਂ ਜਾਵਾਂ?
ਮੈਂ ਨਹੀਂ ਲਿਆਣਾ, ਮੈਂ ਤਾਂ ਵੀਡੀਓ ਕੌਣ ਬਣਾਏਗਾ।
ਚੱਲ ਮੈਂ ਹੀ ਲੈ ਆਨੀ ਹਾਂ,
ਚੱਲ ਮੈਂ ਲਿਆਉਣਾ, ਚੱਲ ਕੋਈ ਨਹੀਂ, ਤੂੰ ਲੈ ਆ। ਇੱਕ ਵਾਰ ਤਾਂ ਮੈਂ ਕਹਿਣਾ ਹੁੰਦਾ ਹੈ।
ਮੈਂ ਲੈ ਆਨੀ ਹਾਂ। ਹਾਂ, ਇਹ ਤੁਸੀਂ ਲੈ ਕੇ ਦਿੱਤੀ ਸੀ। ਮੈਂ ਜਰਾ ਪਾਣੀ ਲੈ ਕੇ ਆਨੀ ਆ।
ਨੂਰ ਦੇ,
ਦਾਲ 'ਚ ਪਾਣੀ ਕੱਟ ਗਿਆ ਸੀ, ਮੈਂ ਕਿਹਾ ਚੱਲ ਪਾਣੀ ਪਾ ਦਿੰਦੀ ਥੋੜਾ ਜਿਹਾ ਫਿਰ, ਹੈ ਨਾ। ਹਾਂ ਚੱਲ ਫਿਰ ਰੋਟੀ ਵੀ ਲਾਣੀ, ਫਿਰ ਲੋ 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 ਲਾ ਲੈਨੇ ਆ, ਫਿਰ ਹਨੇਰਾ ਹੋ ਜਾਣਾ ਤੇ ਮੈਂ ਪਹਿਲਾਂ ਰੋਟੀ ਬਣਾ ਕੇ ਕੰਮ ਨਿਬੇੜ ਕੇ ਚੱਲ ਜਾਂਦੀ ਆ।
ਹਾਂ ਠੀਕ ਹੈ ਨੂਰ ਦੀ ਮੰਮੀ।
ਠੀਕ ਹੈ।
ਨੂਰ ਦੀ ਮੰਮੀ ਚਲੇ ਗਈ ਹੈ ਤੇ ਮੈਨੂੰ ਹੁਣ ਗੱਲ ਨਹੀਂ ਆਣੀ ਕੋਈ। ਤੇ ਨੂਰ ਦੀ ਮੰਮੀ ਬੰਦ ਹੀ ਕਰਦਾ। ਨੂਰ ਦੀ ਮੰਮੀ ਹਲੇ ਆਏਗੀ। ਨੂਰ ਦੀ ਮੰਮੀ ਨਹੀਂ ਆਣਾ ਤੇ ਮੈਨੂੰ ਕੋਈ ਗੱਲ ਨਹੀਂ ਆਉਂਦੀ। ਆ ਨੂਰ ਦੀ ਮੰਮੀ ਆ ਗਈ ਏ। ਆ ਨੂਰ ਦੀ ਮੰਮੀ ਅੱਜ ਬੜਾ ਸੋਹਣਾ ਸੂਟ ਪਾਇਆ।
ਇਹ ਵਿਆਹ ਵਾਲਾ ਪਿਆ ਸੀ, ਮੈਂ ਕਿਹਾ ਚੱਲ ਪਾ ਲਾਂ ਘਰੇ।
ਇਹ ਤਾਂ ਵਿਆਹ ਵਾਲਾ ਹੈ, ਵਿਆਹ ਵਾਲਾ ਹੀ ਲੱਗੀ ਜਾਂਦਾ।
ਵਿਆਹ ਵਾਲਾ ਸੂਟ ਹੈ,
ਠੀਕ ਹੈ, ਬੜੀਆਂ ਸੋਹਣੀਆਂ ਚੂੜੀਆਂ ਪਾਈਆਂ ਨੇ।
ਸੋਹਣਾ ਨਾ?
ਉਹੀ ਉਹੀ ਚੂੜੀਆਂ ਜਿਹੜੀਆਂ ਉੱਥੇ
ਹਾਂ, ਤੁਸੀਂ ਤਾਂ ਲੈ ਕੇ ਦਿੱਤੀਆਂ ਸੀ ਸ਼ਹਿਰੋਂ।
ਉਹ ਤਾਂ ਮੈਂ ਲਵਾਈਆਂ ਸੀ ਕਿਸੇ ਦੀਆਂ।
ਹੈਂ, ਅੱਛਾ।
ਹੂੰ, ਪੂਰਾ ਪੂਰੀ ਹੋ ਗਈ ਸੀ ਨਾ ਬੀਬੀ ਉਹਨਾਂ ਉਹਨਾਂ ਦੀ।
ਹਾਂ
ਚਲੋ ਕੋਈ ਗੱਲ ਨਹੀਂ, ਕਿਸੇ ਦੇ ਤਾਂ ਕੰਮ ਆਈ ਆ। ਆਹ ਵੇਖੋ, ਅਸੀਂ ਪਹਾੜਾਂ ਵੱਲ ਚੱਲੇ ਆ। ਨੂਰ ਦੀ ਮੰਮੀ,
ਹਾਂ, ਗਰਮੀ ਬੜੀ ਹੋ ਗਈ ਸੀ ਪਿੰਡ, ਵਧੀਆ ਰਹਿ ਗਏ ਹੈ ਨਾ।
ਬਹੁਤ ਗਰਮੀ, ਬਹੁਤ ਗਰਮੀ।
ਹਾਂ ਹਾਂ,
ਨੂਰ ਦੀ ਮੰਮੀ ਨੂੰ ਐ ਵੀ ਹਾਂ ਅਸੀਂ ਘੁੰਮਣ ਜਾਣਾ।
ਹੋਰ
ਮੈਂ ਤਾਂ ਟੈਨਸ਼ਨ ਨਾਲ ਸਾਡੇ ਭਰਾ ਹੈਗੇ ਨੇ, ਇਹ ਭਰਾ ਸਾਡੇ ਵੀਰ ਮਿਲ ਗਏ ਨੇ ਤੇ ਇਹ ਇਹਨਾਂ ਜਾਣਾ ਸੀ ਪਹਾੜਾਂ ਵੱਲ ਤੇ ਸਾਨੂੰ ਅਸੀਂ ਵੀ ਨਾਲ ਹੀ ਜਾ ਜਾਂਦੇ ਹਾਂ।
ਆ ਚੱਲ ਨਾਲ ਹੀ ਜਾ ਆਨੇ, ਵਧੀਆ ਰਹਿ ਗਏ, ਇਹਨਾਂ ਦੇ ਨਾਲ ਹੀ ਜਾ ਆਵਾਂਗੇ, ਘੁੰਮ ਆਵਾਂਗੇ ਹਨਾ।
ਬਿਲਕੁਲ। ਦੇਖੋ ਪਹਿਲਾਂ ਪਹਿਲਾਂ ਵਾਲੀ ਗੱਲ ਨਹੀਂ ਜੀ ਹੁਣ ਰਹੀ।
ਹਾਂ
ਪਹਿਲਾਂ ਹੁੰਦਾ ਹੁੰਦਾ ਸੀਗਾ ਵੀ ਹਾਂ ਟੈਂਪੂ ਜਾਣਾ ਮੁਹੱਲੇ ਦੇ ਵਿੱਚੋਂ ਤੇ ਉਹ ਨਾਲ ਚਲੇ ਜਾਣਾ, ਤੇ ਵੇਖੋ ਹੁਣ ਦੇਖੋ ਕਿੰਨਾ ਸੌਖਾ ਹੋ ਗਿਆ, ਗੱਡੀ ਦੇ ਵਿੱਚ ਵੀ ਚਲੇ ਆਏ ਆ।
ਹਾਂ ਹਾਂ ਹਮ। ਆਹ ਤੁਸੀਂ ਵਧੀਆ ਕੀਤਾ, ਜਦੋਂ ਆਪਾਂ ਸ਼ਹਿਰ ਗਏ ਸੀ ਇੱਥੋਂ ਲੈ ਆਏ ਸੀ ਨਾ ਐਨਕ, ਸੌ ਇੱਥੇ ਸੌ ਰੁਪਏ ਦੀ ਦਿੰਦੇ, ਉੱਥੇ ਸ਼ਿਮਲੇ ਪੰਜ ਸੌ ਦੀ ਦਿੰਦੇ।
ਹਾਂ ਹਾਂ,
ਕਿੰਨੀ ਸੋਹਣੀਆਂ ਫੋਟੋਆਂ ਆਈਆਂ। ਅਗਲੀ ਫੋਟੋ 'ਚ ਮੈਨੂੰ ਵੀ ਦੇ ਦਿਓ, ਠੀਕ ਆ? ਕੀ
ਕੋ- ਕੋਈ ਗੱਲ ਨਹੀਂ, ਦੇਖਿਆ ਕਰਨਾ। ਅਗਲੇ ਦੇ ਮੁਰੇ ਕਹੀ ਜਾਣੀ ਸੌ ਰੁਪਏ ਦੀ ਐਨ ਕਹੀ ਜਾਂਦੀ ਆ ਤੂੰ।
ਉਹ ਅੱਛਾ,
ਉਹ ਵੀ ਦੇਖਣਾ। ਆ ਲੈ ਹੁਣ ਤੂੰ ਲਾ ਲੈ ਐਨਕ ਤੂੰ।
ਸੋਹਣੀ ਆਈ ਜਾਂਦੀ ਹੈ ਨਾ।
ਹਾਂ, ਰਾਂਝਾ ਰਾਜਾ। ਮੈਂ ਤੇ ਨੂਰ ਦੀ ਮੰਮੀ, ਸਾਨੂੰ ਮੌਕਾ ਮਿਲਿਆ, ਦੋ ਮਿੰਟ ਗੱਡੀ ਫ੍ਰੀ ਖੜੀ ਉਹਨਾਂ ਦੀ, ਮੈਂ ਕਿਹਾ ਗੇੜਾ ਮਾਰਿਆ ਜੀ। ਕਿ ਨੂਰ ਦੀ ਮੰਮੀ
ਹੋਰ ਘੁੰਮ ਲਾਂਗੇ ਥੋੜਾ ਜਿਹਾ। ਹਾਂ,
ਕੁਛ ਕਹਿ ਸਾਰਿਆਂ ਨੂੰ।
ਕੁਛ ਨੀ, ਤੁਸੀਂ ਵੀ ਘੁੰਮਣ ਆਓ, ਬੜਾ ਮਜ਼ਾ ਆਉਂਦਾ। ਅਸੀਂ ਵੀ ਘੁੰਮ ਰਹੇ ਹਾਂ, ਬੜਾ ਵਧੀਆ ਮਾਹੌਲ ਹੈ, ਵਧੀਆ ਖਾ ਪੀ ਕੇ ਹੁਣ ਅਸੀਂ ਚੱਲੇ ਹਾਂ।
ਹੱਸਦੀ ਹੱਸਦੀ ਰਹਿੰਦੀ ਨੂਰ ਦੀ ਮੰਮੀ।
ਹਾਂ,
ਨੂਰ ਦੀ ਮੰਮੀ ਤੇ ਮੈਂ ਇੱਕ ਫੈਨ ਦੇ ਘਰੇ ਆਏ ਹੋਏ ਆ।
ਬੜੀ ਗਰਮੀ, ਬੜੀ ਧੁੱਪ ਸੀ ਬਾਹਰ।
ਬੜੀ ਗਰਮੀ ਹੈ, ਹੱਸਦੀ ਰਹਿੰਦੀ ਨੂਰ ਦੀ ਮੰਮੀ। ਚਲੋ ਆਏ ਅਸੀਂ ਬੈਠਦੇ ਹਾਂ।
ਅੱਜ ਬੈਠ ਜੀ, ਇੱਥੇ ਬੈਠ ਜਾਂਦੇ ਹਾਂ।
ਬੜਾ ਵਧੀਆ ਫੁਲਕਾ ਲਾਇਆ ਇਹਨਾਂ ਨੇ।
ਹਾਂ ਹਾਂ, ਬਾਹਰ ਤਾਂ ਗਰਮੀ ਬੜੀ ਸੀ।
ਉਹ ਨੂਰ ਦੀ ਮੰਮੀ, ਬੜੀ ਗਰਮੀ ਹੈ।
ਹਾਂ,
ਨੂਰ ਦੀ ਮੰਮੀ ਸਾਈਕਲ ਪਿਆ ਆ, ਦੇਖ ਸਾਈਕਲ ਦੇਖੀ ਆ ਜਾ। ਓਏ ਹਾਂ,
ਕਿਤੇ ਉਹ ਵਾਲਾ ਆਪਾਂ ਨੂਰ ਨੂੰ ਲੈ ਕੇ ਦੇਵਾਂਗੇ ਹਨਾ, ਨੂਰ ਨੂੰ ਲੈ ਕੇ ਦੇਵਾਂਗੇ।
ਨੂਰ ਨੂੰ ਲੈ ਕੇ ਦੇਣੇ ਆ। ਆਹ ਵੇਖ ਰਸੋਈ ਦੇਖ, ਕਿੰਨੀ ਸੋਹਣੀ ਰਸੋਈ ਹੈ, ਕਿੰਨੀ ਸੋਹਣੀ ਹੈ।
ਅੱਛਾ, ਕਿੰਨੀ ਸੋਹਣੀ ਹੈ ਨਾ। ਮੈਂ ਆਟਾ ਗੁੰਨ ਲਾਂ।
ਆਟਾ ਵੀ ਗੁੰਨ ਲੈ ਦੱਸ, ਜਿੱਥੇ ਜਾਂਦੀ ਆਟਾ ਗੁੰਨ ਦਿੰਦੀ ਹੈ।
ਉਹ ਮੈਂ ਕਿਹਾ ਚੱਲ ਥੋੜਾ ਆਟਾ ਗੁੰਨ ਕੇ ਚਾਰ ਰੋਟੀਆਂ ਲਾ ਲੈਂਦੀ ਹੈ ਨਾ।
ਨਹੀਂ ਨਹੀਂ, ਇਹ ਤਾਂ ਸਾਈਕਲ ਸਾਈਕਲ ਚਲਾ ਤੇ ਮੈਂ ਲੋਕਾਂ ਨੂੰ ਦਿਖਾਵਾਂ ਸਾਈਕਲ ਚਲਾਣੀ ਹੈ।
ਹਾਂ, ਸੋਹਣਾ ਹੈ ਨਾ। ਇਹ ਕਿੱਦਾਂ ਇੱਥੇ ਏਦਾਂ ਇੱਥੇ ਬਹਿ।
ਇਹਦੇ ਉੱਪਰ ਬੈਠਣਾ ਤੇ ਫਿਰ
ਅੱਛਾ ਅੱਛਾ ਅੱਛਾ,
ਸਾਈਕਲ ਚਲਾ ਦੇ, ਤੇਜ਼ ਤੇਜ਼ ਚਲਾ ਦੇ। ਹੱਸਦੀ ਰਹਿੰਦੀ ਸੀ ਨੂਰ ਦੀ ਮੰਮੀ।
ਨੂਰ
ਇਹ ਤਾਂ ਬੜਾ ਸੋਹਣਾ। ਇਹ ਨੂਰ ਨੂੰ ਲੈ ਕੇ ਦੇਵਾਂਗੇ, ਨਾਲ ਮੈਂ ਚਲਾ ਲਿਆ ਕਰੂੰਗੀ, ਹਨਾ?
ਫਿਰ ਨਾ ਜਾਵੀਂ ਕਿਤੇ, ਤੇਰੇ ਕਰਕੇ ਤਾਂ ਚੈਨਲ ਚੱਲਦਾ। ਐ ਨੂਰ ਦੀ ਮੰਮੀ, ਇੱਧਰ ਆ ਨਾ।
ਹਾਂਜੀ ਹਾਂਜੀ, ਕੌਣ?
ਆਹ ਇਹ ਫੈਨ ਆ ਗਏ ਨੇ ਸਾਡੇ।
ਕਿਹੜੇ ਦਾ? ਕਿੱਧਰ ਆਏ ਭਾਈ ਸਾਹਿਬ?
ਤੁਸੀਂ ਤੁਸੀਂ ਸਾਨੂੰ ਫੋਨ ਨਹੀਂ ਸੀ ਕੀਤਾ।
ਨਹੀਂ।
ਨੂਰ ਦੀ ਮੰਮੀ ਦੇ।
ਅੱਛਾ, ਨੂਰ ਦੀ ਮੰਮੀ ਹੈ।
ਹਾਂਜੀ, ਨੂਰ ਦੀ ਮੰਮੀ।
ਹਾਂ
ਨਹੀਂ, ਕਿੱਧਰ ਕਿਵੇਂ ਆਏ ਹੋ ਤੁਸੀਂ?
ਆ ਸਾਨੂੰ ਤਾਂ ਇਹ ਤੁਸੀਂ ਕਿਹਾ ਨਾ ਫੋਨ ਕਰਕੇ, ਪੰਜ ਸੌ ਛੇ ਦੇ ਵਿੱਚ ਤੁਸੀਂ ਕਹਿ ਰਹੇ।
ਪੰਜ ਸੌ ਦਸ ਆ।
ਅੱਛਾ, ਪੰਜ ਸੌ ਦਸ ਹੈ।
ਅੱਛਾ, ਅਸੀਂ ਗਲਤ ਆ ਗਏ ਫਿਰ। ਚੱਲ ਕੋਈ ਗੱਲ ਨਹੀਂ,
ਤੁਸੀਂ ਗਲਤ ਆ ਗਏ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਹੈ ਜੀ।
ਕੋਈ ਗੱਲ ਨਹੀਂ।
ਚਲੋ ਆ ਜਾ ਨੂਰ ਦੀ ਸੋਹਣਾ ਆਇਆ ਨਾ।
ਤੁਹਾਡਾ ਘਰ ਬੜਾ ਸੋਹਣਾ ਹੈ, ਸੋਹਣਾ ਹੈ।
ਆਟਾ ਗੁੰਨ ਦਈਏ। ਆ ਨੂਰ ਦੀ ਮੰਮੀ, ਕੀ ਹੋਇਆ ਹੈ ਤੈਨੂੰ? ਮੂੰਹ ਬਣਾਈ ਜਾ
ਮੇਰੇ ਨਾ ਪੈਰ 'ਚ ਕੰਡਾ ਵੜ ਗਿਆ,
ਕੰਧਾ ਵੜ ਗਿਆ।
ਕੰਡਾ ਵੜ ਗਿਆ, ਨਿਕਲਦਾ ਨਹੀਂ ਪਿਆ। ਮੈਂ ਬੜਾ ਬੜੀ ਕੋਸ਼ਿਸ਼ ਕੀਤੀ ਸਵੇਰ।
ਨੂੰ ਨੂਰ ਦੀ ਮੰਮੀ ਨੇ ਕਿੰਨੀ ਵਾਰ ਕਿਹਾ ਜੇ ਚੱਪਲਾਂ ਪਾ ਕੇ ਰੱਖਿਆ ਕਰ, ਚੱਪਲਾਂ ਤੋਂ ਬਗੈਰ ਘੁੰਮੀ।
ਨਹੀਂ, ਮੈਂ ਪਾ ਕੇ ਗਈ ਸੀ, ਮੈਂ ਪਤਾ ਨਹੀਂ ਕਿੱਥੋਂ ਵੜ ਗਿਆ, ਮੈਨੂੰ ਸਮਝ ਨਹੀਂ ਆਉਂਦੀ ਪਈ ਮੈਂ ਕਿੱਦਾਂ ਕੱਢਾਂ ਇਹਨੂੰ।
ਤੇ ਮੈਂ ਕੱਢਦਾ ਤੇ ਮੇਰੀ ਵੀਡੀਓ ਬਣਾਵੀਂ ਤੇ ਮੈਂ ਲੋਕਾਂ ਨੂੰ ਦਿਖਾਵਾਂ।
ਹਾਂ, ਨੂਰ ਦੇ ਪਾਪਾ ਮੇਰੇ ਪੈਰ 'ਚੋਂ ਕੰਡਾ ਕੱਢਦੇ ਪਏ। ਸਵੇਰ ਦਾ ਦੁਖੀ ਕਰ ਰਿਹਾ ਸੀ ਮੈਨੂੰ। ਮੈਂ ਚੱਲ ਤੁਸੀਂ ਕੱਢ ਦੋ, ਚੱਲ ਕੱਢ ਦੇਣਗੇ ਤੇ ਸੌਖਾ ਹੋ ਜਾਏਗਾ ਸ਼ਾਮ ਨੂੰ ਫਿਰ ਕ- ਰੋਟੀ ਟੁੱਕ ਵੀ ਕਰਨਾ ਹੁੰਦਾ, ਫਿਰ ਤੁਰਿਆ ਨਹੀਂ ਜਾਂਦਾ ਨਾ। ਚੱਲ ਨੂਰ ਦੇ ਪਾਪਾ ਮੇਰੇ ਪੈਰ 'ਚੋਂ ਕੰਡਾ ਕੱਢਦੇ ਪਏ। ਨਿਕਲ ਗਿਆ।
ਹਾਂ,
ਕੀ ਹੋਇਆ?
ਇਹ ਅੱਖਾਂ ਬੰਦ ਕਰ, ਮੈਨੂੰ ਮੈਂ ਇੱਕ ਚੀਜ਼ ਦਿਖਾਣੀ ਹੈ ਤੈਨੂੰ।
ਕੀ?
ਅੱਖਾਂ ਅੱਖਾਂ ਬੰਦ ਕਰ ਤੂੰ, ਹੱਥ ਕਰ ਤੂੰ, ਹੱਥ ਕਰ।
ਕੀ ਹੈ?
ਇਹ ਦੇਖ।
ਹਾਏ, ਇਹ ਕੀ ਕਰਤਾ ਤੁਸੀਂ? ਇਹ ਕੀ ਸੀ? ਮੈਨੂੰ ਲੱਗਿਆ ਸੱਚੀ ਹੈ। ਮੈਂ ਡਰ ਗਈ, ਮੈਂ ਡਰ ਗਈ।
ਦੇਖਿਆ, ਡਰਾ ਦਿੱਤਾ ਨਾ, ਡਰਾ ਦਿੱਤਾ ਨਾ, ਡਰਾ ਦਿੱਤਾ, ਡਰਾ ਦਿੱਤਾ।
ਹਾਂ, ਡਰਾ ਹੀ ਦਿੱਤਾ ਤੁਸੀਂ ਤਾਂ ਮੈਨੂੰ, ਜਾਨ ਹੀ ਕੱਢਤੀ ਸੀ ਮੇਰੀ।
ਦੇਖ ਦੇਖ, ਇਹ ਮੈਂ
ਹਾਂ, ਨਾ ਇਹ ਨੂਰ ਨੂੰ ਨਾ ਦਿਖਾ ਦੇਣਾ, ਨੂਰ ਨੇ ਡਰ ਜਾਣਾ।
ਇਹ ਦੇਖੋ, ਇਹ ਨੂਰ ਲੈ ਕੇ ਆਇਆ, ਸਕੂਲੋਂ ਲੈ ਕੇ ਆਇਆ ਇਹ।
ਨੂਰ ਕਿੱਥੋਂ ਲੈ ਆਇਆ?
ਮਰੀਆਂ ਹੋਈਆਂ ਛਿਪਕਲੀਆਂ ਖਾਂਦਾ ਹੈ। ਮੈਂ ਤੇ ਨੂਰ ਦੀ ਮੰਮੀ ਇੱਥੇ ਟਾਈਗਰ ਸਫਾਰੀ ਆਏ ਹੋਏ ਸੀ ਜੰਗਲਾਂ ਦੇ ਵਿੱਚ।
ਭਾਜੀ,
ਹਾਂ, ਅਸੀਂ ਜੰਗਲ ਘੁੰਮਣਾ ਹੈ।
ਹਾਂ, ਤੇ ਉਹ ਜੰਗਲ ਘੁੰਮਣ ਆਏ ਸੀ।
ਭਾਜੀ, ਭਾਜੀ, ਕੀ ਹਾਲ ਹੈ?
ਨੂਰ ਦੀ ਮੰਮੀ ਉਧਰ ਦੇਖ ਤੇ ਨੂਰ ਦੀ ਮੰਮੀ ਬਹੁਤ ਹਸਾਂਦੀ ਹੈ ਵਲੋਗ।
ਭਾਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ?
ਅਸੀਂ ਆਵਾਜ਼ਾਂ ਮਾਰਨ ਦੇ, ਤੁਸੀਂ ਦੇਖਿਆ ਨਹੀਂ ਸਾਨੂੰ।
ਆ ਜਾਓ, ਆ ਜਾਓ, ਵਲੌਗ ਦੇ ਵਿੱਚ ਹੀ ਆ ਜਾਓ ਤੁਸੀਂ, ਤੁਹਾਨੂੰ ਵੀ ਮਸ਼ਹੂਰ ਕਰ ਦਈਏ।
ਤੁਸੀਂ ਤਾਂ ਇਹ ਨੂਰ ਦੀ ਮੰਮੀ ਦੇ ਫੈਨ ਹੈਗੇ ਆ, ਤੁਹਾਨੂੰ ਦੇਖਿਆ ਤਾਂ ਸੀਗਾ ਵੀ ਪਿੱਛੇ ਚੱਲ ਕੇ ਫੋਟੋ ਖਿਚਾਈ ਹੈ ਜਾ ਕੇ।
ਅੱਛਾ ਅੱਛਾ ਅੱਛਾ,
ਫੋਟੋ ਖਿਚਾਉਣ ਆਏ ਹੈਗੇ ਆ।
ਅੱਛਾ,
ਇਹ ਡਾਇਲੌਗ ਤੁਸੀਂ ਪਹਿਲਾਂ ਪਹਿਲਾਂ ਹੀ ਬੋਲਤਾ।
ਫੋਟੋ ਖਿੱਚੇ ਯਾਰ, ਫੋਟੋ ਖਿੱਚੇ ਯਾਰ, ਫੋਟੋ ਖਿੱਚੇ।
ਹਾਂ ਹਾਂ, ਨੂਰ ਦੀ ਮੰਮੀ ਦੇ ਡਾਇਲੌਗ ਦੇਖੋ, ਨੂਰ ਦੀ ਮੰਮੀ ਦੇ ਫੈਨ ਹੈਗੇ ਨੇ।
ਅਸੀਂ ਦੋ ਤਿੰਨ ਆਵਾਜ਼ਾਂ ਮਾਰੀਆਂ, ਮੈਂ ਕਿਹਾ ਲੱਗਣ ਦੇ ਨੇ ਭਾਜੀ। ਦੇਖਿਆ ਨਾ ਉੱਥੇ ਵੀਡੀਓ ਦੇਖੀ ਸੁਬਹ ਮੈਂ।
ਅੱਛਾ, ਤੁਸੀਂ ਮੇਰੇ ਫੈਨ ਨਹੀਂ ਹੈਗੇ, ਨੂਰ ਦੀ ਮੰਮੀ ਦੇ ਫੈਨ ਹੋ?
ਤੇ ਮੈਂ ਨੂਰ ਦੀ ਮੰਮੀ ਦੀ ਵਿੱਚ ਤੋਂ ਤੁਸੀਂ ਵੀਡੀਓ ਵਿੱਚ ਦਿਖਾਣੇ ਨੂਰ ਦੀ ਮੰਮੀ ਨੂੰ ਹੈਗੇ ਨਾ ਵਿੱਚ, ਫਿਰ ਉਹਨਾਂ ਦੀ ਜ਼ਿਆਦਾ ਦੇਖਦੇ ਹੈਗੇ ਅਸੀਂ।
ਹਾਂ ਹਾਂ ਜੀ, ਹਾਂ, ਚਲੋ ਚੰਗੀ ਗੱਲ ਹੈ।
ਕਿੱਧਰ ਘੁੰਮਣ ਦੇ ਇੱਧਰ ਸਾਡੇ ਜੰਗਲਾਂ 'ਚ ਕਿੱਧਰ ਆ ਗਏ ਅੱਜ?
ਨਹੀਂ, ਸਾਨੂੰ ਲੱਗਾ ਜੰਗਲ, ਉਹ ਉਧਰ ਫਿਰ ਕੋਠੀਆਂ ਸ਼ੁਰੂ ਹੋ ਗਈਆਂ ਨੇ। ਮੈਂ ਕਿਹਾ ਦੇਖੀਏ।
ਹਾਂਜੀ, ਉਹ ਫਿਰ ਇਹ ਛੋਟਾ ਅਸੀਂ ਮਿਨੀ ਫੋਰੈਸਟ ਬਣਾਇਆ ਹੈਗਾ ਇਹ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਹੋਰ ਕਦੋਂ ਇੱਥੇ ਆ ਏਰੀਆ ਦੇ ਵਿੱਚ ਕਦੋਂ ਕੁ ਗਰਮੀ ਹੋ ਜਾਂਦੀ ਹੈ ਇੱਥੇ?
ਚਾਹ ਚਾਹ ਚੱਲ। ਗਰਮੀ ਇਹ ਜੂਨ ਦੇ ਸਟਾਰਟਿੰਗ ਚ ਆ ਜਾਂਦੀ ਹੈ, ਜੂਨ ਜਿਹੜੇ ਦੋ ਮਹੀਨੇ ਪੈ ਜਾਂਦੀ ਹੈ।
ਅੱਛਾ ਅੱਛਾ ਅੱਛਾ,
ਹਾਂ, ਜੂਨ ਜੁਲਾਈ ਚ ਹੋ ਜਾਂਦੀ।
ਦੋ ਦੋ ਮਹੀਨੇ ਗਰਮੀ ਪੈ ਜਾਂਦੀ ਹੈ।
ਹਾਂ,
ਉਧਰ ਉਧਰ ਅੱਗੇ ਠੰਡ ਰਹਿੰਦੀ, ਬਰਫ਼ ਪੈਂਦੀ ਹੈਗੀ ਹੈ ਬਹੁਤ, ਤੇ ਬਰਫ਼ ਪੈ ਜਾਂਦੀ ਹੈ ਕਦੇ ਕਦੇ ਜੀ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਜਿਹੜਾ ਆਪਣਾ, ਤੁਸੀਂ ਮੇਰੇ ਫੈਨ ਨਹੀਂ ਜੀ ਹੈਗੇ ਤੁਸੀਂ?
ਨਹੀਂ, ਮੈਂ ਨੂਰ ਦੀ ਮੰਮੀ ਦਾ ਫੈਨ ਆ, ਮੈਂ ਉਹਨਾਂ ਨੂੰ ਜ਼ਿਆਦਾ ਦੇਖਦਾ ਹੈਗਾ ਨਾ।
ਅੱਛਾ, ਨੂਰ ਦੇ ਨੂਰ ਦੀ ਮੰਮੀ ਹੱਸਦੀ ਰਹਿੰਦੀ ਨੇ, ਹੱਸਦੀ ਰਹਿੰਦੀ ਨੂਰ ਦੀ ਮੰਮੀ, ਨੂਰ ਦੀ ਮੰਮੀ, ਨੂਰ ਦੀ ਮੰਮੀ ਹੋਈ ਹੋਈ ਹੈ ਨੂਰ ਦੀ ਮੰਮੀ।
ਇਹ ਨੂਰ ਦੀ ਮੰਮੀ ਦੇ ਫੈਨ ਨੇ।